ਅਨੁਸ਼ਾਸਨ ਬਿਨਾਂ ਤਰੱਕੀ ਨਹੀਂ ਕਰ ਸਕਦੇ। ਟਾਈਮ ਤਾਂ ਟਪਾਇਆ ਜਾ ਸਕਦਾ, ਪਰ ਤਰੱਕੀ ਨਹੀਂ ਹੁੰਦੀ। ਉਸੇ ਤਰ੍ਹਾਂ ਸਿਆਸੀ ਪਾਰਟੀਆਂ, ਸਿਆਸੀ ਧਿਰਾਂ, ਕਾਂਗਰਸ ਦੇ ਵਿੱਚ ਜੋ ਕੁਝ ਹੋਇਆ ਸਾਰਿਆਂ ਨੇ ਦੇਖਿਆ। ਕੋਈ ਵੀ ਪਾਰਟੀ ਹੋਵੇ, ਚਾਹੇ ਕੋਈ ਖੇਤਰੀ ਪਾਰਟੀ ਹੈ, ਨੈਸ਼ਨਲ ਪਾਰਟੀ, ਜਦ ਤੱਕ ਉਹਦੇ ਵਿੱਚ ਡਿਸਿਪਲਨ ਨਹੀਂ, ਉਹ ਅਗਾਹਾਂ ਨਹੀਂ ਵੱਧ ਸਕਦੀ। ਦਿੱਲੀ ਰਾਹੁਲ ਗਾਂਧੀ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਨੇ ਪੰਜਾਬ ਦੇ ਜਿਹੜੇ ਵੱਡੇ ਸਿਆਸੀ ਕਾਂਗਰਸੀ ਬੰਦੇ ਨੇ ਉਹਨਾਂ ਨੂੰ ਬੁਲਾਇਆ, ਗੱਲਬਾਤ ਕੀਤੀ, ਕਿਉਂਕਿ ਖਿੱਚੋਤਾਣ ਹੈ ਜਿਹੜੀ ਇਹ ਕਿਸੇ ਵੀ ਪਾਰਟੀ ਦਾ ਨੁਕਸਾਨ ਕਰ ਦਿੰਦੀ ਹੈ। ਪਾਰਟੀ ਤੋਂ ਵੱਡਾ ਵੀ ਕੋਈ ਨਹੀਂ ਹੁੰਦਾ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ। ਪਾਰਟੀ ਵੱਡੀ ਹੁੰਦੀ ਹੈ, ਵੋਟ ਜ਼ਿਆਦਾ ਪਾਰਟੀ ਨੂੰ ਪੈਂਦੀ ਹੈ। ਕੋਈ ਬੰਦਾ ਕਹਿੰਦਾ ਹੋਵੇ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਹਾਂ ਜਾਂ ਮੈਂ ਬਣਨਾ ਹੈ, ਪਰ ਜੇ ਉਹ ਆਜ਼ਾਦ ਖੜ ਜਾਵੇ ਤਾਂ ਕਈ ਵਾਰ ਵੋਟਾਂ ਬਹੁਤ ਘੱਟ ਪੈਂਦੀਆਂ। ਖੈਰ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇਸ ਪਾਰਟੀ ਨੂੰ ਇਕਜੁੱਟ ਕਰਨ ਦੀ, ਰਾਹੁਲ ਗਾਂਧੀ ਨੇ। ਅਤੇ ਨਾਲ ਦੀ ਨਾਲ ਇੱਕ ਗੱਲ ਹੋਰ ਵੀ ਸਾਹਮਣੇ ਆਈ ਹੈ ਵੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਇਲੈਕਸ਼ਨ 'ਚ ਕਾਂਗਰਸ ਪਾਰਟੀ ਨਵੇਂ ਚਿਹਰਿਆਂ ਨੂੰ ਮੌਕਾ ਦੇ ਸਕਦੀ, ਕਿਉਂਕਿ ਜੋ ਪਿਰਤ ਜਾਂ ਜੋ ਪਾਲਿਸੀ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਅਡਾਪਟ ਕੀਤੀ, ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਵਿਧਾਨ ਸਭਾ ਇਲੈਕਸ਼ਨ ਲੜਾਈ, ਉਹਨੇ ਇੱਕ ਅਜਿਹੀ ਪਿਰਤ ਪਾਤੀ ਵੀ ਜੇ ਕੋਈ ਪਾਰਟੀ, ਹੋਰ ਕੋਈ ਪਾਰਟੀ ਜਿਹੜੀ ਵਿਰੋਧ 'ਚ ਹੈ, ਜਿਹੜੀ ਸੱਤਾ 'ਚ ਨਹੀਂ, ਜੇ ਉਹ ਉਸ ਨੀਤੀ ਨੂੰ ਅਡਾਪਟ ਨਹੀਂ ਕਰਦੀ ਤਾਂ ਮੌਜੂਦਾ ਸਰਕਾਰ ਨੂੰ ਟੱਕਰ ਦੇਣੀ ਔਖੀ ਹੋ ਜਾਣੀ। ਬਾਰ-ਬਾਰ ਇੱਕੋ ਪਰਿਵਾਰ ਦੇ ਬੰਦੇ ਨੂੰ ਟਿਕਟ ਦੇ ਦਿਓ ਐਮਐਲਏ ਦੀ, ਉਹ ਬਜ਼ੁਰਗ ਹੋ ਗਿਆ ਤਾਂ ਉਹਦੇ ਮੁੰਡੇ ਨੂੰ ਟਿਕਟ ਦੇ ਦਿਓ, ਗੱਲ ਵੱਡੀ ਪਾਰਟੀ ਉਹੀ ਹੈ ਜਿਹੜੀ ਹੋਰਾਂ ਨੂੰ ਵੀ, ਆਮ ਲੋਕਾਂ ਨੂੰ ਵੀ ਮੌਕਾ ਦੇਵੇ। ਖੈਰ, ਉਮੀਦ ਹੈ ਇਹ ਵੀ ਸੱਤਰ ਤੋਂ ਸੌ ਸੀਟਾਂ ਤਕਰੀਬਨ ਲਗਭਗ, ਜਿਵੇਂ ਸੁਣਨ ਚ ਗੱਲ ਹੈ ਵੀ ਕਾਂਗਰਸ ਪਾਰਟੀ ਨੌਜਵਾਨਾਂ ਨੂੰ, ਨਵੇਂ ਚਿਹਰਿਆਂ ਨੂੰ ਇਹ ਟਿਕਟਾਂ ਨੇ ਜਿਹੜੀਆਂ ਦੇ ਸਕਦੀ ਹੈ। ਖੈਰ, ਇਹ ਹੋਰਨਾਂ ਪਾਰਟੀਆਂ ਨੂੰ ਵੀ ਕਰਨਾ ਚਾਹੀਦਾ, ਕਿਉਂਕਿ ਸਿਆਸਤ ਕੋਈ ਕਿਸੇ ਘਰਾਂ ਤੱਕ ਸੀਮਿਤ ਨਹੀਂ, ਹਰੇਕ ਦਾ ਅਧਿਕਾਰ ਹੈ। ਫਰੈਸ਼ ਚਿਹਰਾ ਹੈ, ਉਹਨੂੰ ਮੌਕਾ ਮਿਲੂਗਾ ਤਾਂ ਹੀ ਵੋਟ ਪਊਗੀ। ਜੇ ਉਹ ਘਰ ਬੈਠਾ ਵੋਟ ਪਾਉਂਦਾ ਹੀ ਹੈ ਤਾਂ ਫਿਰ ਉਹਨੂੰ ਕਹੀਏ ਵੀ ਤੂੰ ਫਰੈਸ਼ ਚਿਹਰਾ ਹੈ, ਨਵਾਂ ਚਿਹਰਾ ਹੈ, ਤੈਨੂੰ ਵੋਟ ਨਹੀਂ ਪੈਣੀ, ਗੱਲ ਬਣਦੀ ਨਹੀਂ। ਮੌਕਾ ਦਿਓ। ਸੋ ਜੇਕਰ ਇਹ ਨੀਤੀ ਅਡਾਪਟ ਕੀਤੀ ਜਾਂਦੀ ਹੈ ਅਤੇ ਪਾਰਟੀ ਤੋਂ ਉੱਪਰ ਨਾ ਕੋਈ ਹੋਵੇ, ਇਹ ਅਨੁਸ਼ਾਸਨ ਬਣਾ ਕੇ ਰੱਖਿਆ ਜਾਂਦਾ ਹੈ, ਤਾਂ ਪੰਜਾਬੀ ਚ ਕਹਿੰਦੇ ਨੇ, ਕਹਿੰਦੇ ਚੂਨੇ ਚ ਇੱਟ ਹੈ।